ਮਾਣ ਮੱਤਾ ਦੇਣਾ ਹੈ, ਚਾਰ ਦਹਾਕੇ ਪੂਰੇ ਹੋਏ ਨੇ ਤੇ ਸਾਡੇ ਨਵੇਂ ਮੁਖੀ ਡਾਕਟਰ ਨਵਦੀਪ ਕੌਰ ਹੋਰਾਂ ਨੂੰ ਇਹ ਸੀ ਕਿ ਅਸੀਂ ਪਹਿਲੇ ਲੈਕਚਰ ਦੇ ਉੱਪਰ ਸਾਰਿਆਂ ਦਾ ਗੁੜ ਦੇ ਨਾਲ ਮੂੰਹ ਮਿੱਠਾ ਕਰਵਾਉਣਾ, ਸੱਭਿਆਚਾਰ ਨੂੰ ਵੀ ਨਾਲ ਰੱਖਣਾ, ਭਾਸ਼ਾ ਤੇ ਨਾਲ ਹੈ ਹੀ, ਔਰ ਸੱਭਿਆਚਾਰ ਦੇ ਵਿੱਚੋਂ ਹੀ ਭਾਸ਼ਾ ਨੇ ਜਨਮ ਲਿਆ ਹੈ। ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਨੂੰ ਧਿਆਨ 'ਚ ਰੱਖਦਿਆਂ ਉਹਨਾਂ ਨੇ ਅੱਜ ਇਹਦਾ ਇਹ ਦਿਨ ਜਿਹੜਾ ਹੈ, ਇਹ ਇਸ ਗੁੜ ਦੀ ਮਿਠਾਸ ਦੇ ਨਾਲ ਸ਼ੁਰੂ ਕਰਨ ਦਾ ਅਹਿਦ ਲਿਆ। ਸੋ ਇਸ ਬੈਜ ਲਗਾਉਣ ਦੀ ਸੈਰਾਮਨੀ ਤੇ ਮੂੰਹ ਮਿੱਠਾ ਕਰਨ ਤੋਂ ਬਾਅਦ ਹੁਣ ਅਸੀਂ ਸਭ ਤੋਂ ਪਹਿਲਾਂ, ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਅਸੀਂ ਪਹਿਲਾਂ ਯੂਨੀਵਰਸਿਟੀ ਧੁਨੀ ਜਿਹੜੀ ਆ ਉਹ ਚਲਾਵਾਂਗੇ ਔਰ ਸਾਰੇ ਵਿਦਿਆਰਥੀਆਂ ਨੂੰ ਤੇ ਮਹਿਮਾਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਇਸ ਮੌਕੇ ਦੇ ਉੱਪਰ ਖੜ੍ਹੇ ਹੋ ਕੇ ਅਸੀਂ ਦਾ ਸਤਿਕਾਰ ਕਰੀਏ। ਸ਼ੁਕਰੀਆ ਜੀ। ਬੇਨਤੀ ਹੈ ਸਾਰਿਆਂ ਨੂੰ ਕਿ ਆਪਣੀ ਆਪਣੀ ਥਾਂ ਤੇ ਬੈਠ ਜਾਓ। ਵਿੱਦਿਆ ਵਿਚਾਰ, ਜੇ ਵਿੱਦਿਆ ਨੂੰ ਅਸੀਂ ਵਿਚਾਰਦੇ ਹਾਂ, ਜੇ ਵਿੱਦਿਆ ਵਿਚਾਰ ਦਾ ਪ੍ਰਵਾਹ ਲੈ ਕੇ ਆਉਂਦੀ ਹੈ ਤਾਂ ਫਿਰ ਉਹ ਪਰਉਪਕਾਰੀ ਹੈ। ਤੇ ਅੱਜ ਅਸੀਂ ਇੱਥੇ ਵਿੱਦਿਆ ਦੇ ਇਸ ਵਿਚਾਰਵਾਨ ਰੂਪ ਦੇ ਬਾਰੇ 'ਚ ਗੱਲਾਂ ਕਰਨ ਲਈ ਇਕੱਠੇ ਹੋਏ ਹਾਂ। ਮੈਂ ਵਿਭਾਗ ਵਿੱਚ ਪਹੁੰਚਣ ਤੇ ਸਾਡੇ ਕੈਂਪਸ ਦੇ ਡਾਇਰੈਕਟਰ ਡਾਕਟਰ ਕਮਲਜੀਤ ਹੋਰਾਂ ਨੂੰ ਨਿੱਘੀ ਜੀ ਆਇਆਂ ਨੂੰ ਕਹਿਣਾ। ਉਹਨਾਂ ਦੇ ਨਾਲ ਸਾਡੇ ਵਿਭਾਗ ਦੇ ਮੁਖੀ ਡਾਕਟਰ ਨਵਦੀਪ ਕੌਰ ਔਰ ਡਾਕਟਰ ਜੀਤ ਸਿੰਘ ਜੋਸ਼ੀ, ਸਾਬਕਾ ਮੁਖੀ ਵਿਭਾਗ ਦੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ, ਮੈਨੂੰ ਸਾਬਕਾ ਕਹਿੰਦੇ ਹੋਇਆਂ ਬੜਾ ਅਜੀਬ ਲੱਗ ਰਿਹਾ, ਡਾਕਟਰ ਰਜਿੰਦਰ ਸਿੰਘ, ਜਿਨ੍ਹਾਂ ਨੂੰ ਅਸੀਂ ਕੁਝ ਦਿਨ ਪਹਿਲਾਂ ਤੱਕ ਮੁਖੀ ਕਹਿ ਕੇ ਸੰਬੋਧਨ ਕਰਦੇ ਸੀ। ਚਲੋ, ਇਹ ਯੂਨੀਵਰਸਿਟੀ ਦੀ ਇੱਕ ਰੀਤ ਹੈ ਔਰ ਬੜੀ ਵਧੀਆ ਰੀਤ ਹੈ, ਇਹ ਰੋਟੇਸ਼ਨ ਦੀ ਰੀਤ ਹੈ। ਹਰੇਕ ਜਿਹੜਾ ਅਧਿਆਪਕ ਹੈ, ਉਸ ਨੂੰ ਮੌਕਾ ਮਿਲਦਾ ਹੈ ਕਿ ਉਹ 3 ਸਾਲਾਂ ਦੇ ਲਈ ਵਿਭਾਗ ਨੂੰ ਆਪਣੇ ਦ੍ਰਿਸ਼ਟੀਕੋਣ ਤੋਂ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਔਰ ਪਰ ਉਹ ਸਾਰੇ ਕਾਸੇ ਦੇ ਵਿੱਚ ਇਹ ਜ਼ਰੂਰ ਆਸ ਰਹਿੰਦੀ ਹੈ ਹਰੇਕ ਮੁਖੀ ਤੋਂ ਜਿਹੜਾ ਕੁਰਸੀ ਦੇ ਉੱਪਰ ਬੈਠਦਾ ਹੈ ਕਿ ਉਹ ਇੱਕ ਸਦਭਾਵਨਾ ਵਾਲਾ ਮਾਹੌਲ ਬਣਾ ਕੇ ਚੱਲੇਗਾ। ਔਰ ਪਿਛਲੇ ਸਮੇਂ ਤੋਂ ਅਸੀਂ ਇਸ ਕਿਸਮ ਦੇ ਮਾਹੌਲ ਦੇ ਵਿੱਚ ਹੀ ਚੱਲ ਰਹੇ ਹਾਂ ਔਰ ਬੜਾ ਚੰਗਾ ਲੱਗਦਾ ਹੈ ਜਦੋਂ ਵਿਭਾਗ ਅਜਿਹੇ ਹੱਥਾਂ ਦੇ ਵਿੱਚ ਹੁੰਦਾ ਹੈ, ਜਦੋਂ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡਰ, ਕੋਈ ਸ਼ੱਕ ਸ਼ੁਬਾ ਨਹੀਂ ਹੁੰਦਾ। ਸੋ ਇਸ ਦੇ ਨਾਲ ਹੀ ਸਾਡੇ ਕੋਲ ਲਾਅ ਵਿਭਾਗ ਤੋਂ ਮੁਖੀ ਡਾਕਟਰ ਅਨੁਪਮਾ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬੂਟਾ ਸਿੰਘ ਬਰਾੜ, ਜਿਨ੍ਹਾਂ ਦੇ ਵਿਚਾਰ ਅੱਜ ਅਸੀਂ ਸੁਣਨੇ ਨੇ। ਮੈਂ ਅਕਸਰ ਕਹਿਣਾ ਹੁੰਦਾ ਗਾ ਕਿ ਡਾਕਟਰ ਬੂਟਾ ਸਿੰਘ ਬਰਾੜ ਹੋਰਾਂ ਨੂੰ ਸੁਣਨਾ ਇਹ ਬੜਾ ਸੁਭਾਗ ਹੁੰਦਾ ਹੈ, ਬਹੁਤ ਚੰਗਾ ਲੱਗਦਾ ਹੈ ਉਹਨਾਂ ਦੀਆਂ ਗੱਲਾਂ ਨੂੰ ਸੁਣਨਾ। ਸੋ ਇਸ ਦੇ ਨਾਲ ਹੀ ਸਾਡੇ ਵਿਭਾਗ ਦੇ ਬਾਕੀ ਦੇ ਮੇਰੇ ਅਧਿਆਪਕ ਸਾਥੀ, ਐਜੂਕੇਸ਼ਨ ਵਿਭਾਗ ਤੋਂ ਆਏ ਹੋਏ ਸਾਥੀ, ਲਾਅ ਵਿਭਾਗ ਤੋਂ ਆਏ ਹੋਏ ਸਾਥੀ ਔਰ ਸਾਡੇ ਗੈਰ ਅਧਿਆਪਨ ਕਰਮਚਾਰੀ ਸਾਥੀ ਤੇ ਪਿਆਰੇ ਵਿਦਿਆਰਥੀਓ, ਇਸ ਤੋਂ ਪਹਿਲਾਂ ਕਿ ਅਸੀਂ ਆਪਣੀ ਇਸ ਲੈਕਚਰ ਵੱਲ ਨੂੰ ਵਧੀਏ, ਮੈਂ ਸਭ ਤੋਂ ਪਹਿਲਾਂ ਸਾਡੇ ਵਿਭਾਗ ਦੇ ਮੁਖੀ ਡਾਕਟਰ ਨਵਦੀਪ ਕੌਰ ਹੋਰਾਂ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ ਤੇ ਇਹਨਾਂ ਸਾਰੇ ਸਾਡੇ ਮਹਿਮਾਨਾਂ ਨੂੰ ਵਿਧੀਵਤ ਤਰੀਕੇ ਦੇ ਨਾਲ ਜੀ ਆਇਆਂ ਨੂੰ ਕਹਿਣ। ਡਾਕਟਰ ਨਵਦੀਪ ਕੌਰ, ਮੁਖੀ ਪੋਸਟ ਗ੍ਰੈਜੂਏਟ ਸਟੱਡੀਜ਼ ਵਿਭਾਗ।